ਮੇਰੇ ਅੱਗੇ ਤੁਸੀਂ ਦੇਖੋਗੇ ਫੁਟੇਜ ਦੇ ਵਿੱਚ ਇੱਕ ਵਰਨਾ ਕਾਰ ਸੀਗੀ, ਉਹ ਇੱਕੋਦਮ ਹੀ ਪੈਨਿਕ ਬ੍ਰੇਕ ਸੀ, ਇੱਕੋਦਮ ਬ੍ਰੇਕਾਂ ਅਪਲਾਈ ਕਰਦੇ ਆ। ਬਾਅਦ ਚ ਪਤਾ ਲੱਗਿਆ ਕਿ ਅੱਗੇ ਜਿਹੜੇ ਇੱਕ ਤਾਂ ਰੋਂਗ ਸਾਈਡ ਮੋਟਰਸਾਈਕਲ ਵੀ ਖੜਾ ਸੀਗਾ ਤੇ ਬਾਅਦ ਚ ਅੱਗੇ ਇੱਕ ਵਿਅਕਤੀ ਡਿੱਗਿਆ ਹੋਇਆ ਸੀਗਾ। ਬਟ ਬਾਅਦ ਚ ਮੈਂ ਦੇਖਿਆ ਕਿ ਕੁਝ ਬੰਦੇ ਭੱਜ ਰਹੇ ਸੀ ਓਪੋਜ਼ਿਟ ਸਾਈਡ ਨੂੰ। ਜਦ ਮੈਂ ਘਰ ਜਾ ਕੇ ਰਿਕਾਰਡਿੰਗ ਕੱਢੀ ਤਾਂ ਬਾਅਦ ਚ ਮੈਂ ਥੋੜਾ ਸਲੋ ਕਰਕੇ ਦੇਖਿਆ ਤੇ ਉਹ ਬੰਦਿਆਂ ਦੇ ਕੋਲ ਹਥਿਆਰ ਫੜੇ ਹੋਏ ਸੀ। ਉਹ ਉਹਨਾਂ ਨੇ ਫਾਇਦਾ ਚੱਕਿਆ ਹਨੇਰੇ ਦਾ ਤੇ ਹਥਿਆਰ ਵੀ ਸੀਗੇ, ਇੱਕ ਬਾਈਕ ਤੇ ਤਿੰਨ ਜਾਣੇ ਸੀਗੇ ਉਹ।
ਸਰੇਆਮ ਦੇਖੋ ਸੜਕ ਚੱਲ ਰਹੀ ਹੈ ਔਰ ਸਰੇਆਮ ਹਥਿਆਰ ਉਹਨਾਂ ਦੇ ਹੱਥਾਂ ਦੇ ਵਿੱਚ ਲਹਿਰਾ ਰਹੇ ਨੇ ਔਰ ਕੁੱਟਮਾਰ ਵੀ ਕਰ ਰਹੇ ਨੇ।
ਜੀ, ਉਹ ਜ਼ੋਮੈਟੋ ਵਾਲਾ ਸੀਗਾ, ਡਿਲੀਵਰੀ ਵਾਲਾ। ਦੇਖੋ, ਆਪਾਂ ਰਾਤ ਨੂੰ ਆਪਾਂ ਘਰੇ ਬੈਠੇ ਹੁੰਦੇ ਆ, ਦਸ ਸਾਢੇ ਦਸ ਵਜੇ ਦਾ ਟਾਈਮ ਹੁੰਦਾ, ਆਪਾਂ ਕਹਿ ਦਿੰਦੇ ਆ ਕਿ ਚਲੋ ਬਾਹਰੋਂ ਕੀ ਮੰਗਾਣਾ, ਆਪਾਂ ਜ਼ੋਮੈਟੋ ਸਵੀਗੀ ਕਰ ਲੈਂਦੇ ਆ। ਉਹ ਹੁਣ ਉਹ ਰਾਈਡਰਸ ਖੁਦ ਹੀ ਸੇਫ ਨਹੀਂ ਹੈਗੇ ਤਾਂ ਆਪਾਂ ਕੀ ਐਕਸਪੈਕਟੇਸ਼ਨ ਕਰ ਸਕਦੇ ਹਾਂ? ਤੇ
ਰੁਕਣਾ ਨਹੀਂ ਮੁਨਾਸਿਬ ਨਹੀਂ, ਕਿਉਂਕਿ ਲੇਡੀਜ਼ ਤੁਹਾਡੇ ਨਾਲ ਸੀ।
ਹਾਂਜੀ, ਬੇਸ਼ੱਕ ਮੈਂ ਸ਼ਾਇਦ ਜੇ ਇਕੱਲਾ ਹੁੰਦਾ ਮੈਂ ਸ਼ਾਇਦ ਰੁਕ ਲੈਂਦਾ, ਕੋਈ ਗੱਲ ਨਹੀਂ। ਜੇ ਤੁਸੀਂ ਡੈਸ਼ ਕੈਮ 'ਚ ਧਿਆਨ ਨਾਲ ਦੇਖੋਗੇ ਨਾ, ਬਾਈਕ ਦੇ ਪਿੱਛੇ ਨੰਬਰ ਪਲੇਟ ਨਹੀਂ ਹੈਗੀ, ਉਹ ਸਾਫ਼ ਦਿਖਦੀ ਆ ਵੀ ਪਿੱਛੇ ਨੰਬਰ ਪਲੇਟ ਨਹੀਂ ਹੈਗੀ ਇਹਦੇ।
ਸੋ city home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਮੌਜੂਦ ਹਾਂ ਅਸੀਂ ਮੈਨਚੈਸਟਰ ਆਫ ਇੰਡੀਆ ਕਹੇ ਜਾਣ ਵਾਲੇ ਲੁਧਿਆਣਾ ਸ਼ਹਿਰ ਦੇ ਵਿੱਚ। ਸੋ ਇੱਕ ਖਬਰ ਜਿਹੜੀ ਹੈ ਉਹ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਤੇ ਵੀ, ਇੱਕ ਗੱਡੀ ਦੇ ਉੱਤੇ ਵੈਬਕੈਮ ਲੱਗਾ ਹੋਇਆ ਔਰ ਇਸ ਰਸਤੇ ਤੋਂ ਉਹ ਇੱਧਰ ਸ਼ੇਰਪੁਰ ਚੌਂਕ ਨੂੰ ਐਂਟਰੀ ਹੋ ਰਹੀ ਹੈ ਗੱਡੀ ਦੀ, ਤੇ ਉਹਦੇ ਵਿੱਚ ਵੈਬਕੈਮ ਦੇ ਵਿੱਚ ਜੋ ਉਸ ਟਾਈਮ ਦੇ ਸਮੇਂ, ਰਾਤ ਦੇ ਸਮੇਂ ਦੇ ਦੌਰਾਨ ਦਸ ਸਾਢੇ ਦਸ ਵਜੇ ਦਾ ਟਾਈਮ ਸੀ, ਉਸ ਦੇ ਵਿੱਚ ਇੱਕ ਕਲਿੱਪ ਕੈਪਚਰ ਹੁੰਦੀ ਹੈ ਵੀ ਸ਼ਰੇਆਮ ਲੁੱਟ ਖੋਹ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਮੋਟਰਸਾਈਕਲ ਗਿਰੇ ਹੋਏ ਨੇ, ਇੱਕ ਸ਼ਖਸ ਇੱਧਰ ਰਾਈਟ ਸਾਈਡ ਤੇ ਗਿਰਿਆ ਹੋਇਆ ਔਰ ਇੱਕ ਆਟੋ ਵਾਲਾ ਰੋਕਿਆ ਹੋਇਆ, ਔਰ ਖਤਰਨਾਕ ਜਿਹੜੇ ਹਥਿਆਰ ਨੇ, ਤੇਜ਼ ਤਾਰ ਹਥਿਆਰ ਹੱਥਾਂ ਦੇ ਵਿੱਚ ਫੜੇ ਨਜ਼ਰ ਆ ਰਹੇ ਨੇ, ਜਿਹੜੇ ਗਲਤ ਅਨਸਰ ਉਸ ਸਮੇਂ ਦੇ ਦੌਰਾਨ ਲੁੱਟ ਖੋਹ ਦੇ ਵਿੱਚ ਸ਼ਾਮਲ ਹੋਏ ਸੀ। ਉਹ ਵੈਬ ਕੈਮ ਦੇ ਵਿੱਚ ਕਿਤੇ ਨਾ ਕਿਤੇ ਉਹ ਵਾਇਰਲ ਹੁੰਦੀ ਹੈ ਚੀਜ਼, ਉਹ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਉਹ ਸ਼ਖਸ ਉਸ ਟਾਈਮ ਗੱਡੀ ਦੇ ਵਿੱਚ ਸਫ਼ਰ ਕਰ ਰਹੇ ਸੀ। ਸਿੰਘ ਸਾਹਿਬ, ਕੀ ਹਾਲ ਹੈ ਜੀ?
ਠੀਕ ਹੈ ਸਰ।
ਤੇ ਤੁਹਾਡੀ ਗੱਡੀ, ਤੁਸੀਂ ਉੱਥੋਂ ਆ ਰਹੇ ਸੀ ਤੇ ਤੁਹਾਡੀ ਗੱਡੀ ਦੇ ਵਿੱਚ ਉਹ ਚੀਜ਼ ਕੈਪਚਰ ਹੋ ਗਈ ਹੈ ਜਿਹੜੀ ਗਲਤ ਚੀਜ਼ ਉੱਥੇ ਹੋ ਰਹੀ ਸੀ ਜਾਂ ਲੁੱਟ ਖੋਹ ਹੋ ਰਹੀ ਸੀ। ਤੁਸੀਂ ਕਿੱਥੋਂ ਆ ਰਹੇ ਸੀ ਉਸ ਟਾਈਮ?
ਮੈਂ ਸਰ ਵੀਰਵਾਰ ਦੇ ਵੀਰਵਾਰ ਗੁਰਦੁਆਰਾ ਸਾਹਿਬ ਜਾਂਦਾ ਆਪਣੀ ਫੈਮਿਲੀ ਦੇ ਨਾਲ, ਤੇ ਮੈਂ ਫਿਰ ਜਲੰਧਰ ਬਾਈਪਾਸ ਆਪਣੀ ਸਿਸਟਰ ਨੂੰ ਛੱਡ ਕੇ ਤੇ ਆਪਣੇ ਘਰ ਵਾਪਸੀ ਨੂੰ ਜਾ ਰਿਹਾ ਸੀ ਜਨਤਾ ਨਗਰ ਵੱਲ।
ਅੱਛਾ ਜੀ ਜੀ।
ਤੇ ਉਸੇ ਦੌਰਾਨ ਹੀ ਮੇਰੇ ਅੱਗੇ ਤੁਸੀਂ ਦੇਖੋਗੇ ਫੁਟੇਜ ਦੇ ਵਿੱਚ ਇੱਕ ਵਰਨਾ ਕਾਰ ਸੀਗੀ, ਉਹ ਇੱਕੋਦਮ ਹੀ ਪੈਨਿਕ ਬ੍ਰੇਕ ਸੀ, ਇੱਕੋਦਮ ਬ੍ਰੇਕਾਂ ਅਪਲਾਈ ਕਰਦੇ ਆ ਤੇ ਮੈਂ ਵੀ ਬ੍ਰੇਕ ਅਪਲਾਈ ਕੀਤੀ। ਉਹ ਤੋਂ ਬਾਅਦ ਚ ਪਤਾ ਲੱਗਿਆ ਕਿ ਅੱਗੇ ਜਿਹੜੇ ਇੱਕ ਤਾਂ ਰੋਂਗ ਸਾਈਡ ਮੋਟਰਸਾਈਕਲ ਵੀ ਖੜਾ ਸੀਗਾ ਤੇ ਬਾਅਦ ਚ ਅੱਗੇ ਇੱਕ ਵਿਅਕਤੀ ਡਿੱਗਿਆ ਹੋਇਆ ਸੀਗਾ। ਤੋਂ ਪਹਿਲਾਂ ਤਾਂ ਮੇਰੇ ਸ਼ਾਇਦ ਮਾਈਂਡ 'ਚ ਆਇਆ ਕਿ ਸ਼ਾਇਦ ਐਕਸੀਡੈਂਟ ਹੋ ਗਿਆ ਹੋਊਗਾ, ਈ ਰਿਕਸ਼ਾ ਜਿਵੇਂ ਜਾ ਰਿਹਾ ਸੀ ਹਨਾ, ਰੁਕਿਆ ਹੋਇਆ ਸੀ। ਬਟ ਬਾਅਦ ਚ ਮੈਂ ਦੇਖਿਆ ਕਿ ਕੁਝ ਬੰਦੇ ਭੱਜ ਰਹੇ ਸੀ ਓਪੋਜ਼ਿਟ ਸਾਈਡ ਨੂੰ। ਫਿਰ ਉਸ ਤੋਂ ਬਾਅਦ ਮੈਂ ਮਾਈਂਡ ਇੱਕਦਮ ਤਾਂ ਕਾਰ ਰੋਕੀ ਨਹੀਂ ਕਿ ਚਲੋ ਵੀ ਐਕਸੀਡੈਂਟ ਵਗੈਰਾ ਹੋਇਆ ਹੋਣਾ, ਚਲੋ ਕੋਈ ਗੱਲ ਨਹੀਂ, ਪਬਲਿਕ ਵੀ ਬਹੁਤ ਖੜੀ ਸੀ। ਬਟ ਉਸ ਤੋਂ ਬਾਅਦ ਜਦ ਮੈਂ ਘਰ ਜਾ ਕੇ ਰਿਕਾਰਡਿੰਗ ਕੱਢੀ ਤਾਂ ਬਾਅਦ ਚ ਮੈਂ ਥੋੜਾ ਸਲੋ ਕਰਕੇ ਦੇਖਿਆ ਤੇ ਉਹ ਬੰਦਿਆਂ ਦੇ ਕੋਲ ਹਥਿਆਰ ਫੜੇ ਹੋਏ ਸੀ।
ਉਹ ਰਿਕਾਰਡਿੰਗ 'ਚ ਜਿੱਦਾਂ ਨਜ਼ਰ ਆ ਰਿਹਾ ਹਨਾ।
ਹਾਂਜੀ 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 ਉਹ ਮੈਂ ਫਿਰ ਬਾਅਦ ਸਲੋ ਕਰਕੇ ਦੇਖੀ ਤੇ ਰਾਤ ਦਾ ਟਾਈਮ ਸੀ, ਤੁਸੀਂ ਦੇਖੋਗੇ ਇੱਥੇ ਪਿੱਛੇ ਵੀ ਕਿਤੇ ਨਾ ਸਟਰੀਟ ਲਾਈਟ ਨਹੀਂ ਹੈਗੀ, ਤੇ ਉਹਦਾ ਸ਼ਾਇਦ ਮੈਨੂੰ ਜਿੱਥੋਂ ਤੱਕ ਲੱਗਦਾ ਆ, I can guess ਕਿ ਉਹ ਉਹਨਾਂ ਨੇ ਫਾਇਦਾ ਚੱਕਿਆ ਹਨੇਰੇ ਦਾ ਤੇ ਉਹ ਸਾਰਾ ਫਿਰ ਲੁੱਟ ਖੋਹ ਜਿਹੜੀ ਉਹਨਾਂ ਨੇ ਕੀਤੀ ਆ। ਤੇ ਹਥਿਆਰ ਵੀ ਸੀਗੇ, ਇੱਕ ਬਾਈਕ ਤੇ ਤਿੰਨ ਜਾਣੇ ਸੀਗੇ ਉਹ। ਹੁਣ ਉਹ ਲੋ ਲਾਈਟ ਕਰਕੇ, ਹੁਣ ਮੇਰੀ ਕਾਰ ਵੀ ਆ, ਮੈਂ ਲੋ ਬੀਮ ਹੀ ਰੱਖਦਾ ਸਿਟੀ ਦੇ ਵਿੱਚ, ਜਿੱਥੇ ਲੋਡ ਹੁੰਦੀ ਹੈ ਹਾਈ ਬੀਮ ਕਰਦਾ, ਉਸ ਕਰਕੇ ਉਹਨਾਂ ਦੇ ਫੇਸਿਸ ਵੀ ਨਹੀਂ ਆ ਆ ਸਕੇ ਉਹ ਵੀਡੀਓ ਦੇ ਵਿੱਚ।
ਨਹੀਂ, ਇਹ ਤਾਂ ਚਲੋ ਤੁਹਾਡੇ ਕੈਮਰੇ ਦੇ ਵਿੱਚ ਚੀਜ਼ ਕੈਪਚਰ ਹੋ ਗਈ।
ਹਾਂਜੀ ਹਾਂਜੀ
ਇਹ ਜੇ ਉਹ ਤਾਂ ਵੈਸੇ ਵੀ ਮੇਰੇ ਖਿਆਲ ਰੂਟੀਨ 'ਚ ਚੱਲਦੇ ਹੋਣੇ, ਕਿਉਂਕਿ ਇਹ ਸੜਕ ਸੁੰਨਸਾਨ ਹੋ ਜਾਂਦੀ ਹੈ ਰਾਤ ਨੂੰ, ਕਿਉਂਕਿ ਇਹ ਇੰਡਸਟਰੀ ਏਰੀਆ ਹੈ, ਲੇਬਰ ਅੱਠ ਸਾਢੇ ਅੱਠ ਵਜੇ ਤੱਕ ਵਿਹਲੀ ਹੋ ਜਾਂਦੀ ਜਦੋਂ ਨਿਕਲ ਜਾਂਦੀ ਹੈ। ਤੇ ਕੀ ਲੱਗਦਾ ਹੋਰ ਵੀ ਇਦਾਂ ਦੀਆਂ ਕੋਈ ਇਦਾਂ ਦੀ ਘਟਨਾਵਾਂ ਸਾਹਮਣੇ ਆਈਆਂ ਕਿ ਉਹੀ ਸਿਰਫ ਤੁਹਾਡੇ ਨ- ਨਜ਼ਰ 'ਚ ਹੈਗੀ ਵੀ ਉਹੀ ਹੋਈ ਹੈ?
ਸਰ, ਉਹ ਦੇਖੋ ਆਪਾਂ ਹੱਡ ਬੀਤੀ ਹੋ ਗਈ ਸਾਡੇ ਨਾਲ ਉਹ।
ਉਹ ਤਾਂ ਤੁਸੀਂ ਦੇਖ ਲਈ ਨਾ, ਅੱਖੀ ਅੱਖੀ ਦੇਖ ਲਈ।
ਹਾਂਜੀ ਹਾਂਜੀ, ਹੁਣ ਦੇਖੋ ਸ਼ਾਇਦ ਹੋਰ ਹੁੰਦੀਆਂ ਵੀ ਹੋਣਗੀਆਂ, ਬਾਕੀ ਤਾਂ ਆਪਾਂ ਪੁਲਿਸ ਵਾਲੇ ਜ਼ਿਆਦਾ ਦੱਸ ਸਕਦੇ, ਉਹਨਾਂ ਕੋਲ ਕੰਪਲੇਂਟਸ ਵਗੈਰਾ ਆਈਆਂ ਹੋਣਗੀਆਂ ਜਾਂ ਜਿਵੇਂ।
ਪਰ ਫਿਰ ਵੀ ਮੈਂ ਦੇਖ ਰਿਹਾ ਵੀ ਸਰੇਆਮ ਦੇਖੋ ਸੜਕ ਚੱਲ ਰਹੀ ਹੈ ਔਰ ਸਰੇਆਮ ਹਥਿਆਰ ਉਹਨਾਂ ਦੇ ਹੱਥਾਂ ਦੇ ਵਿੱਚ ਲਹਿਰਾ ਰਹੇ ਨੇ ਔਰ ਕੁੱਟਮਾਰ ਵੀ ਕਰ ਰਹੇ ਨੇ। ਇੱਕ ਆਟੋ ਵੀ ਉਧਰ ਨੂੰ ਭੱਜ ਰਿਹਾ ਔਰ ਬਾਈਕ ਮੇਰੇ ਖਿਆਲ ਰਾਈਟ ਸਾਈਡ ਤੇ ਗਿਰਿਆ ਹੋਇਆ ਇੱਕ, ਹਨਾ?
ਹਾਂ ਹਾਂਜੀ ਹਾਂਜੀ, ਉਹ ਜ਼ੋਮੈਟੋ ਵਾਲਾ ਸੀਗਾ, ਡਿਲੀਵਰੀ ਵਾਲਾ। ਦੇਖੋ ਆਪਾਂ ਰਾਤ ਨੂੰ ਆਪਾਂ ਘਰੇ ਬੈਠੇ ਹੁੰਦੇ ਆ, ਦਸ ਸਾਢੇ ਦਸ ਵਜੇ ਦਾ ਟਾਈਮ ਹੁੰਦਾ, ਆਪਾਂ ਕਹਿ ਦਿੰਦੇ ਆ ਕਿ ਚਲੋ ਬਾਹਰੋਂ ਕੀ ਮੰਗਾਉਣਾ, ਆਪਾਂ ਜ਼ੋਮੈਟੋ ਸਵੀਗੀ ਕਰ ਲੈਂਦੇ ਆ। ਉਹ ਹੁਣ ਉਹ ਰਾਈਡਰਸ ਖੁਦ ਹੀ ਸੇਫ ਨਹੀਂ ਹੈਗੇ ਤਾਂ ਆਪਾਂ ਕੀ ਐਕਸਪੈਕਟੇਸ਼ਨ ਕਰ ਸਕਦੇ ਹਾਂ।
ਤੇ ਤੁਸੀਂ ਫਿਰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਮੈਂ ਰੁਕ ਜਾਵਾਂ ਇੱਥੇ?
ਨਹੀਂ, ਮੇਰੇ ਨਾਲ ਫੈਮਿਲੀ ਸੀਗੇ, ਮੇਰੀ ਵਾਈਫ ਸੀ, ਮੇਰੇ ਮਦਰ ਸੀਗੇ। ਉਹ ਮਤਲਬ ਵੈਸੇ ਹੀ ਥੋੜਾ ਪੈਨਿਕ ਜੇ ਹੋ ਗਏ, ਡਰ ਡਰ ਗਏ। ਉਹ ਕਹਿੰਦੇ ਵੀ ਤੂੰ ਰਹਿਣ ਦੇ, ਰੁਕ ਨਾ। ਤੇ
ਮਤਲਬ ਰੁਕਣਾ ਨਹੀਂ ਮੁਨਾਸਿਬ ਨਹੀਂ, ਕਿਉਂਕਿ ਲੇਡੀਜ਼ ਤੁਹਾਡੇ ਨਾਲ ਸੀ।
ਹਾਂਜੀ, ਬੇਸ਼ੱਕ ਮੈਂ ਸ਼ਾਇਦ ਜੇ ਇਕੱਲਾ ਹੁੰਦਾ ਮੈਂ ਸ਼ਾਇਦ ਰੁਕ ਲੈਂਦਾ, ਕੋਈ ਗੱਲ ਨਹੀਂ, ਬਟ ਹੁਣ ਮੈਂ ਚਲੋ ਅਸੀਂ ਫੋਰ ਵੀਲਰ ਤੇ ਸੀਗੇ ਤੇ ਤਾਂ ਅਸੀਂ ਸੇਫ ਹੋ ਗਏ। ਬਾਈ ਚਾਂਸ ਜੇ ਮੈਂ ਵੀ ਟੂ ਵੀਲਰ ਤੇ ਹੁੰਦਾ ਜਾਂ ਹਨਾ ਮੇਰੇ ਨਾਲ ਮੇਰੀ ਵਾਈਫ ਹੁੰਦੀ ਜਾਂ ਕੋਈ ਵੀ ਅਦਰ ਮੈਂਬਰ ਹੁੰਦਾ, ਤੇ ਅਸੀਂ ਆਪਣੇ ਆਪ ਨੂੰ ਕਿੰਨਾ ਸੇਫ ਮੰਨ ਸਕਦੇ ਸੀਗੇ?
ਪ੍ਰੋਬਲਮ ਆ ਜਾਂਦੀ, ਕਿਉਂਕਿ ਫੋਰ ਵੀਲਰ ਕਿਤੇ ਨਾ ਕਿਤੇ ਸੇਫ ਆ, ਬੰਦਾ ਕੱਢ ਕੇ ਲੈ ਜਾਂਦਾ, ਪਰ ਟੂ ਵੀਲਰ ਤਾਂ ਬੜਾ ਮੁਸ਼ਕਿਲ ਹੋ ਜਾਂਦਾ, ਪੈਨਿਕ ਹੋ ਜਾਂਦਾ।
ਬਿਲਕੁਲ ਬਿਲਕੁਲ, ਇਹ ਚੀਜ਼ ਥੋੜਾ ਜਿਹਾ ਗੌਰ ਕਰਨਾ ਚਾਹੀਦਾ ਆ। ਹੁਣ ਦੇਖੋ ਆਪਾਂ ਜਿੱਥੋਂ ਤੱਕ ਕਹਿ ਰਹੀਏ ਲਾਅ ਐਂਡ ਆਰਡਰ ਨੂੰ ਵੀ, ਉਹ ਵੀ ਕਿੱਥੋਂ ਤੱਕ ਸਖਤੀ ਕਰ ਲੈਣਗੇ? ਮਤਲਬ ਹੁਣ ਇੰਨੇ ਕੁ ਜ਼ਿਆਦਾ ਵੀ ਤਾਂ ਰਾਤ ਨੂੰ ਨਹੀਂ ਸਿਕਿਉਰਿਟੀ ਹੋ ਸਕਦੀ। ਇਸੇ ਚੀਜ਼ ਦਾ ਹੀ ਜਿਹੜੇ ਆ ਇਹ ਚੋਰ ਹੁੰਦੇ ਆ, ਲੁਟੇਰੇ ਹੁੰਦੇ ਆ, ਇਸੇ ਚੀਜ਼ ਦਾ ਹੀ ਫਾਇਦਾ ਚੁੱਕਦੇ ਆ ਇਹ।
ਨਹੀਂ, ਪੀਸੀਆਰ ਵਗੈਰਾ ਨਾ ਹੁਣ ਅੱਜ ਕੱਲ੍ਹ ਤੁਸੀਂ ਅਮੂਮਨ ਦੇਖਿਆ ਹੋਣਾ ਪੀਸੀਆਰ ਵਗੈਰਾ ਘੱਟ ਨਜ਼ਰ ਆਉਂਦੇ ਸੜਕਾਂ ਤੇ। ਅੱਜ ਤੋਂ ਦੋ ਚਾਰ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਪੀਸੀਆਰ ਮੋਟਰਸਾਈਕਲ ਸਾਨੂੰ ਹਮੇਸ਼ਾ ਚੌਂਕਾਂ ਦੇ ਵਿੱਚ ਖੜੇ ਨਜ਼ਰ ਆ ਜਾਂਦੀ ਸੀ, ਪੀਸੀਆਰ ਵੈਨ ਨਜ਼ਰ ਆ ਜਾਂਦੀ ਸੀ। ਉਹ ਅੱਜ ਕੱਲ੍ਹ ਕਿਤੇ ਨਾ ਕਿਤੇ ਗਸ਼ਤ ਘੱਟ ਨਹੀਂ ਲੱਗਦੀ ਹੋਈ?
ਸਰ ਦੇਖੋ, ਮੈਂ ਜ਼ਿਆਦਾ ਸ਼ਹਿਰ 'ਚ ਇੱਦਾਂ ਘੁੰਮਦਾ ਨਹੀਂ, ਘਰ ਤੋਂ ਘਰ, ਕੰਮ ਤੋਂ ਘਰ, ਕੰਮ ਤੋਂ ਘਰੇ, ਇੱਦਾਂ ਹੀ ਆਪਣਾ ਰਹਿੰਦਾ ਆ। ਤੇ ਬਾਕੀ ਮੈਂ ਦੇਖੋ ਜਿਹੜੇ ਆਪਣੇ ਪੇਜਿਸ ਹੈਗੇ ਆ ਪੁਲਿਸ ਵਾਲਿਆਂ ਦੇ, ਮੈਂ ਸਾਰੇ ਸੋਸ਼ਲ ਮੀਡੀਆ 'ਤੇ ਕਰਦਾ ਫੋਲੋ, ਤੇ ਉਸ ਅਕੋਰਡਿੰਗ ਅਸੀਂ ਐਕਟਿਵ ਰਹਿੰਦੇ ਹਾਂ। ਹੋਰ ਵੀ ਕਾਫੀ ਮੁਲਾਜ਼ਮ ਸਾਡੇ ਨੋਨ 'ਚ ਵੀ ਹੈਗੇ ਨੇ, ਤੇ ਉਸ ਅਕੋਰਡਿੰਗ ਜਿੱਥੋਂ ਤੱਕ ਦੇਖਿਆ ਜਾਵੇ ਨਾ, ਮੈਨੂੰ ਇਹਨਾਂ ਚੀਜ਼ਾਂ ਦਾ ਮੇਜਰ ਕੋਜ਼ ਇਹ ਲੱਗਦਾ ਆ ਅਨਇੰਪਲੋਇਮੈਂਟ। ਅਨਇੰਪਲੋਇਮੈਂਟ ਕਰਕੇ ਹੀ ਇਹਨਾਂ ਦੇ ਜਿਹੜੇ ਸ਼ਰਾਰਤੀ ਦਿਮਾਗ ਨੇ ਉਹ ਇਸ ਵੱਲ ਭੱਜਦੇ ਆ। ਨਸ਼ਾ ਨੁਸ਼ਾ ਕਈ ਇੱਥੇ ਪਿੱਛੇ ਲਾਈਨਾਂ 'ਤੇ ਤੁਸੀਂ ਦੇਖੋਗੇ ਭੰਗ ਉਗੀ ਹੋਈ ਆ, ਲੋਕੀ ਉਹੀ ਮਤਲਬ ਜਿਹੜਾ ਹਾਂ ਉਹੀ ਮਲ ਮਲ ਕੇ ਖਾਈ ਜਾਂਦੇ ਆ, ਤੇ ਉਸੇ ਚੀਜ਼ ਦਾ ਹੀ ਉਹ ਫਾਇਦਾ ਚੁੱਕਦੇ ਆ।
ਮਲ ਮਲ ਕੇ ਖਾਈ ਜਾਂਦੇ ਆ।
ਉਹੀ ਹੁਣ ਜੇ ਇੰਪਲੋਇਮੈਂਟ ਹੋਣ, ਹੁਣ ਸਾਨੂੰ ਪਤਾ ਅਸੀਂ ਨੌਕਰੀ ਕਰਦੇ ਆ, ਸਾਨੂੰ ਪਤਾ ਅਸੀਂ ਸਵੇਰੇ ਰਾਈਟ ਸਾਢੇ ਨੌ ਵਜੇ ਕੰਮ 'ਤੇ ਜਾਣਾ ਆ, ਸਾਢੇ ਸੱਤ ਵਜੇ ਆਫ ਕਰਨਾ ਆ, ਬਾਅਦ 'ਚ ਆਪਣੀ ਫੈਮਿਲੀ ਕੋਲ ਜਾਣਾ ਆ। ਹੁਣ ਸਾਡੀ ਡੇਲੀ ਰੂਟੀਨ ਇਹ ਬਣੀ ਹੋਈ ਆ। ਹੁਣ ਇਹਨਾਂ ਕੋਲ ਜਿਹਨਾਂ ਕੋਲ ਕੰਮ ਹੀ ਨਹੀਂ ਹੈ, ਕੋਈ ਸਟੱਡੀ ਨਹੀਂ ਹੈ, ਤੇ ਉਹ ਉਹਨਾਂ ਨੇ ਫਿਰ ਇਸੇ ਵੱਲ ਹੀ ਘੁੰਮਣਾ ਆ। ਹੁਣ ਜੇ ਆਪਾਂ ਪ੍ਰੋਪਰ ਹੀ ਆਪਣੇ ਪੇਰੈਂਟਸ ਹੀ ਸਟ੍ਰਿਕਟ ਨਹੀਂ ਹੋਣਗੇ ਤਾਂ ਬੱਚਿਆਂ ਨੇ ਹੱਥੋਂ ਹੀ ਨਿਕਲਣਾ ਆ। ਉਹੀ ਮੈਂ ਚੀਜ਼ਾਂ ਸ਼ਾਇਦ ਵਿਟਨੈਸ ਕਰਦਾ ਹਾਂ ਕਿ ਇਹ ਚੀਜ਼ਾਂ ਨਾ ਉਧਰ ਨੂੰ ਜਾ ਰਹੀਆਂ ਆ।
ਮਤਲਬ ਜ਼ਿੰਮੇਵਾਰੀ ਨਹੀਂ ਹੈ ਸਿਰ ਤੇ ਕੋਈ, ਕੋਈ ਟੈਨਸ਼ਨ ਨਹੀਂ ਹੈ ਘਰ ਪਰਿਵਾਰ ਦੀ, ਪਰ ਵੀ ਕਮਾਉਣਾ ਤੇ ਖਵਾਉਣਾ ਹੈ, ਉਹ ਕੋਈ ਉਹ ਸਿਸਟਮ ਨਹੀਂ ਹੈ ਵੀ ਅਵਾਰਾਗਰਦੀ ਕਰਨੀ ਹੈ ਔਰ ਅਵਾਰਾਗਰਦੀ ਦਾ ਨਤੀਜਾ ਆਪਣੇ ਸਾਹਮਣੇ ਨਜ਼ਰ ਆ ਰਿਹਾ।
ਹਾਂ ਹਾਂ ਹਾਂਜੀ, ਬਿਲਕੁਲ ਬਿਲਕੁਲ। ਸ਼ਾਇਦ ਨਾਕਿਆਂ ਤੋਂ ਆਪਾਂ ਨਾ ਇਹ ਕਰੀਏ ਨਾ ਵੀ ਪੁਲਿਸ ਤੋਂ ਇਹ ਐਕਸਪੈਕਟੇਸ਼ਨਸ ਨਾ ਰੱਖੀਏ ਕਿ ਨਾਕੇ ਲਾ ਕੇ ਇਹਨਾਂ ਨੂੰ ਫੜਿਆ ਜਾਵੇ, ਬਲਕਿ ਮਤਲਬ ਦੇਖਿਆ ਜਾਵੇ, ਇੱਕ ਸਰਵੇ ਕੀਤਾ ਜਾਵੇ ਵੀ ਕੌਣ ਕਿੰਨਾ ਕੁ, ਅ, ਜੇ ਮਤਲਬ ਘਰ ਦੇ ਵਿੱਚ ਕੌਣ ਅਨਇੰਪਲੋਇਡ ਹੈ, ਤਾਂ ਕਿ ਉਹਦਾ ਵੇ ਦੇਖੋ ਆਪਾਂ ਕਹਿੰਦੇ ਆ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ ਆ, ਤੇ ਉਹ ਜਦ ਤੱਕ ਉਹ ਬੰਦੇ ਵਿਹਲੇ ਨੇ ਨਾ, ਉਹਨਾਂ ਨੂੰ ਕੰਮ ਤੇ ਨਹੀਂ ਲਾਇਆ ਜਾਊਗਾ, ਉਹ ਇਹੀ ਕੁਝ ਚੱਲਦਾ ਰਹੂਗਾ।
ਹੂੰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਬਸ ਇਹ ਮੰਗ ਹੈਗੀ ਆ, ਦੇਖੋ ਹੁਣ ਆਪਾਂ ਵੀ ਅ, ਦੇਖੋ ਪੁਲਿਸ ਵਾਲੇ ਵੀ ਮੈਂ, ਅ, ਸਾਡੇ ਨੌਨ ਚ ਵਿੱਚ ਵੀ ਕਾਫੀ ਪੁਲਿਸ 'ਚ ਹੈਗੇ ਨੇ ਤੇ ਉਹ ਵੀ ਡਿਊਟੀਆਂ ਨਿਭਾਉਂਦੇ ਆ। ਤੇ ਹੁਣ ਮੇਰੀ ਮੰਗ ਸਿਰਫ ਇਹ ਆ ਕਿ ਇੱਕ ਤਾਂ ਬਾਈਕਸ ਦੇ ਨਾ ਪ੍ਰੋਪਰ ਚੈੱਕ ਹੋਣੇ ਚਾਹੀਦੇ ਆ, ਨੰਬਰ ਪਲੇਟਸ ਵਗੈਰਾ ਉਹ ਆਨਲਾਈਨ ਬੋਲਦੀ ਆ ਕਿ ਨਹੀਂ। ਹੁਣ ਜੇ ਤੁਸੀਂ ਡੈਸ਼ ਕੈਮ 'ਚ ਧਿਆਨ ਨਾਲ ਦੇਖੋਗੇ ਨਾ, ਬਾਈਕ ਦੇ ਪਿੱਛੇ ਨੰਬਰ ਪਲੇਟ ਨਹੀਂ ਹੈਗੀ, ਉਹ ਸਾਫ਼ ਦਿਖਦੀ ਆ ਵੀ ਪਿੱਛੇ ਨੰਬਰ ਪਲੇਟ ਨਹੀਂ ਹੈਗੀ ਉਹਦੇ, ਤੇ ਉਹ ਇਸੇ ਚੀਜ਼ ਦਾ ਹੀ ਉਹਨਾਂ ਨੇ ਵੀ ਫਾਇਦਾ ਚੱਕਿਆ ਹੋਊਗਾ। ਪ੍ਰੋਪਰ ਸੀਸੀਟੀਵੀਜ਼ ਕੈਮਰੇਜ਼ ਇੰਸਟਾਲ ਹੋ ਜਾਣ ਨਾ ਹਰੇਕ ਮੋੜ ਤੇ ਕੁਛ ਕੁਛ ਮੀਟਰਸ ਤੇ, ਤਾਂ ਉਹ ਸ਼ਾਇਦ ਚੀਜ਼ ਕਵਰ ਹੋ ਸਕਦੀ ਆ। ਤੇ ਇੱਕ ਮੇਨ ਮੰਗ ਇਹ ਆ ਵੀ ਹੁਣ ਜਿੱਥੋਂ ਇੱਥੇ ਸਟਰੀਟ ਲਾਈਟ ਨਹੀਂ ਹੈਗੀ, ਇਹ ਚੀਜ਼ ਜੇ ਇੱਥੇ ਹੁੰਦੀ ਤਾਂ I don't think ਕਿ ਇਹ ਚੀਜ਼ ਹੁੰਦੀ ਸ਼ਾਇਦ।
ਮਤਲਬ ਹਨੇਰੇ ਦਾ ਫਾਇਦਾ ਚੱਕਿਆ ਗਿਆ ਉਹਨਾਂ ਵੱਲੋਂ।
ਕਿ ਹੁਣ ਇੱਥੇ ਦੇਖੋ ਸਾਰੀ ਇੰਡਸਟਰੀਅਲਸ ਨੇ, ਏ ਵਨ ਸਾਈਕਲ ਇੱਥੇ ਆ, ਹੀਰੋ ਸਾਈਕਲਸ ਵੀ ਇੱਥੇ ਆ, ਤੇ ਉਹ ਸਾਰੇ ਮਤਲਬ ਆਪਣੀ ਪ੍ਰੋਡਕਸ਼ਨ ਡਬਲ ਕਰਨ ਲਈ ਨਾ ਓਵਰਨਾਈਟਸ ਕਰਦੇ ਹੀ ਕਰਦੇ ਨੇ। ਆਪਾਂ ਹੁਣ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਰਾਤ ਨੂੰ ਲੇਟ ਨਾ ਜਾਓ, ਹਨਾ, ਨਹੀਂ ਤਾਂ ਕਰੋ। ਸਾਰਿਆਂ ਨੇ ਆਪਣੇ ਘਰ ਪਾਲਣ ਲਈ ਓਵਰਨਾਈਟ ਤੇ ਕਰਨੀ ਕਰਨੀ ਹੀ ਆ, ਤੇ ਉਸ ਅਕੋਰਡਿੰਗ ਆਪਾਂ ਬੰਦਿਆਂ ਨੂੰ ਨਹੀਂ ਇਹ ਕਹਿ ਸਕਦੇ ਕਿ ਤੁਸੀਂ ਰਾਤ ਨੂੰ ਨਾ ਫਿਰੋ, ਹਨਾ। ਦੇਖੋ ਜ਼ੋਮੈਟੋ ਵਾਲਾ ਗਿਰਿਆ ਹੋਇਆ ਸੀ, ਉਹ ਵੀ ਆਪਣੀ ਕਮਾਈ ਲਈ ਕਰ ਰਿਹਾ ਸੀ, ਕੋਈ ਸ਼ੌਂਕ ਨੂੰ ਤਾਂ ਨੌਕਰੀ ਕਰ ਨਹੀਂ ਰਿਹਾ, ਹਨਾ।
ਹਾਂਜੀ, ਆਟੋ ਵਾਲਾ ਆਟੋ ਚਲਾ ਰਿਹਾ।
ਹਾਂਜੀ, ਆਟੋ ਵਾਲਾ ਆਟੋ ਚਲਾ ਰਿਹਾ, ਰਾਤ ਦੀਆਂ ਸਵਾਰੀਆਂ ਹੁੰਦੀਆਂ, ਕਿਸੇ ਨੇ ਰੇਲਵੇ ਸਟੇਸ਼ਨ ਜਾਣਾ ਰਾਤ ਨੂੰ ਟ੍ਰੇਨ ਫੜਨ, ਕਿਸੇ ਨੇ ਬੱਸ ਸਟੈਂਡ ਜਾਣਾ ਬੱਸ ਫੜਨ, ਤੇ ਉਸ ਅਕੋਰਡਿੰਗ ਰਾਤ ਨੂੰ ਆਵਾਜਾਈ ਤਾਂ ਰਹਿਣੀ ਹੀ ਰਹਿਣੀ ਆ ਬਾਰਾਂ ਇੱਕ ਵਜੇ ਤੱਕ। Ludhiana is a very big city, ਤੇ ਉਹਦੇ ਕਰਕੇ ਹੱਬ ਬਣਿਆ ਹੋਇਆ ਆ, ਤੇ ਨਾਈਟ ਲਾਈਫ ਤਾਂ ਲੁਧਿਆਣੇ ਦੀ ਰਹਿੰਦੀ ਰਹਿੰਦੀ ਆ। ਹੁਣ ਮੈਂ ਕਈ ਵਾਰੀ ਦੇਖਦਾ, ਅਸੀਂ ਵੀ ਕੰਮ ਤੋਂ ਲੇਟ ਹੁੰਦੇ ਆ ਤੇ ਦਸ ਗਿਆਰਾਂ ਵਜੇ ਵੀ ਉਹ ਹੀਰੋ ਤੋਂ, ਏ ਵਨ ਤੋਂ ਕਈ ਬੰਦੇ ਛੁੱਟੀਆਂ ਕਰਦੇ ਆ, ਤੇ ਹੁਣ ਉਹ ਇਹਨਾਂ ਦੀ ਫਿਰ ਨਿਗਾਹ ਉਹਨਾਂ ਵੱਲ ਹੀ ਰਹਿੰਦੀ ਆ ਵੀ ਕੌਣ ਕਿੱਦਾਂ ਜਾ ਰਿਹਾ ਆ। ਹੁਣ ਉਸ ਅਕੋਰਡਿੰਗ ਫਿਰ ਸ਼ਾਇਦ ਇਹ ਚੀਜ਼ ਦੇਖਣੀ ਚਾਹੀਦੀ ਆ ਕਿ ਮਤਲਬ ਪ੍ਰੋਪਰ ਸਾਰੇ ਪਾਸੇ ਕੈਮਰਾਸ ਲੱਗੇ ਹੋਣ ਤੇ ਪ੍ਰੋਪਰ ਜਿਹੜੇ ਆ ਨਾਕੇ ਵਗੈਰਾ ਹੋਣ, ਤਾਂ ਕਿ ਜਿਹੜੇ ਸਾਰੇ ਬੰਦਿਆਂ ਦੀ ਸੇਫਟੀ ਉਹਨਾਂ ਦੇ ਕੋਲੇ ਰਵੇ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ ਤੁਹਾਨੂੰ। ਸੋ ਇਹ ਸੀਗੇ ਮਾਨਸਾ ਸਿੰਘ ਜੀ, ਕਿਉਂਕਿ ਇਹਨਾਂ ਦੀ ਗੱਡੀ ਤੇ ਕੈਮਰਾ ਵੈਬ ਕੈਮ ਲੱਗਾ, ਉਹਦਾ ਡੈਸ਼ ਕੈਮ ਲੱਗਾ ਹੋਇਆ ਸੀਗਾ, ਸੋ ਉਹਦੇ ਕਰਕੇ ਉਹ ਜਿਹੜੀ ਰਿਕਾਰਡਿੰਗ ਹੈ ਉਹ ਆਪਣੇ ਤੱਕ ਅੱਜ ਦੇਖ ਸਕਦੇ ਹਾਂ। ਪਰ ਫਿਰ ਵੀ ਜਿਸ ਬੰਦੇ ਤੇ ਬੀਤਦੀ ਹੈ, ਜਿਸ ਬੰਦੇ ਤੇ ਹਮਲਾ ਹੁੰਦਾ, ਜਿਸ ਬੰਦੇ ਨੂੰ ਉੱਥੇ ਘਾਇਲ ਕੀਤਾ ਜਾਂਦਾ, ਉਹਦੇ ਤੇ ਕੀ ਬੀਤਦੀ ਹੋਊਗੀ। ਪਰ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਨੇ, ਅਗਰ ਪੁਲਿਸ ਪ੍ਰਸ਼ਾਸਨ ਆਪਣੀ ਸਖਤੀ ਦਿਖਾਏਗਾ, ਪੁਲਿਸ ਪ੍ਰਸ਼ਾਸਨ ਹਰ ਜਗ੍ਹਾ ਤੈਨਾਤ ਰਹੇਗਾ ਔਰ।